ਫਰੀਦਕੋਟ ਦੇ ਚਹਿਲ ਰੋਡ ਤੇ ਬਣੇ ਇੱਕ ਇੱਟਾਂ ਦੇ ਭੱਠੇ ਤੇ ਕੰਮ ਕਰਨ ਵਾਲੀ ਲੇਬਰ ਆਪਸ ਵਿੱਚ ਭਿੜ ਗਈ, ਜਿਸ ਦਰਮਿਆਨ ਦੋ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਜਾਣਕਾਰੀ ਮੁਤਾਬਕ ਇੱਟਾਂ ਦੇ ਭੱਠੇ ਤੇ ਕੰਮ ਕਰਨ ਵਾਲੇ ਪੰਜਾਬੀ ਲੇਬਰ ਦੇ ਇੱਕ ਵਿਅਕਤੀ ਵੱਲੋਂ ਭੱਠੇ ਤੇ ਲੇਬਰ ਕਰਨ ਵਾਲੇ ਪ੍ਰਵਾਸੀ ਮਜ਼ਦੂਰਾਂ ਤੋਂ ਕੁਝ ਪੈਸੇ ਲੈਣੇ ਸਨ, ਜਿਨ੍ਹਾਂ ਨੂੰ ਮੰਗਣ ਲਈ ਦੋਨੇ ਧਿਰਾਂ ਆਪਸ ਵਿੱਚ ਟਕਰਾ ਗਈਆਂ, ਜਿਸ ਦੌਰਾਨ ਇਹਨਾਂ ਦੋਹਾਂ ਹੀ ਧਿਰਾਂ ਦੀ ਆਪਸ ਵਿੱਚ ਲੜਾਈ ਹੋ ਗਈ ਅਤੇ ਲੜਾਈ ਦੇ ਵਿੱਚ ਦੋ ਪੰਜਾਬੀ ਮਜ਼ਦੂਰ ਜ਼ਖਮੀ ਹੋ ਗਏ, ਜੋ ਕਿ ਫਰੀਦਕੋਟ ਹਸਪਤਾਲ ਵਿੱਚ ਜੇਰੇ ਇਲਾਜ ਨੇ। ਜ਼ਖਮੀ ਹੋਏ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦੇ ਬੱਚੇ ਪੈਸੇ ਲੈਣ ਗਏ ਸਨ ਪ੍ਰਵਾਸੀ ਮਜ਼ਦੂਰਾਂ ਤੋਂ, ਪਰ ਉੱਥੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ ਅਤੇ ਉਹ ਇਨਸਾਫ ਦੀ ਮੰਗ ਕਰਦੇ ਹਨ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਫਰੀਦਕੋਟ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਬਣਦੀ ਕਾਰਵਾਈ ਜੋ ਕੀਤੀ ਜਾਵੇਗੀ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਪਰਿਵਾਰਕ ਮੈਂਬਰਾਂ ਨੇ ਅਤੇ ਕੀ ਹੈ ਸਾਰਾ ਪੂਰਾ ਮਾਮਲਾ।
ਇਹ ਪੈਸੇ ਲੈਣੇ ਸੀ ਜਿਹੜੇ ਮਜ਼ਦੂਰ ਰਹਿੰਦੇ ਪ੍ਰਵਾਸੀ, ਉਹਨਾਂ ਤੋਂ ਪੈਸੇ ਲੈਣ ਗਏ ਸੀ ਮੁੰਡੇ ਆਪਣੇ ਦੋਨੇ, ਤੇ ਉਹ ਗਲ ਗੁਲ ਪੈ ਗਏ ਨੇ, ਬੁੜੀਆਂ ਗਲ ਪੈ ਗਈਆਂ ਭਾਈ, ਬੰਦੇ ਗਲ ਪੈ ਗਏ ਇਹਨਾਂ ਦੇ, ਤੇ ਵਾਹ ਸੱਟਾਂ ਵੱਜੀਆਂ ਤੇ ਅਸੀਂ ਤਾਂ ਚੱਕ ਲਏ ਬੇਹੋਸ਼ ਇਹਨਾਂ ਨੂੰ। ਬਾਕੀ ਪੰਜਾਬੀ ਬੰਦੇ ਨੂੰ ਚੰਗਾ ਸਮਝ ਨਹੀਂ ਇਹ, ਇਹਦਾ ਰਾਜ ਆਪਦਾ ਲੈਣਾ ਚਾਹੁੰਦੇ, ਇਹਨਾਂ ਨੂੰ ਕੱਢਿਆ ਜਾਓ ਸਗੋਂ ਸਗੋਂ।
ਕਿੱਥੇ ਲੜਾਈ ਹੋਈ ਹੈ ਤੁਹਾਡਾ ਕਿੱਥੇ?
ਇਹ ਆਪਣੇ ਘਰ ਤੋਂ ਥੋੜਾ ਦੂਰ ਆ, ਪਥੇਰ ਚ। ਹਾਂ, ਪਰਸ਼ੋਤਮ ਬਾਊ ਦੀ ਪਥੋਰ ਆ ਤੇ ਐਸਐਸ ਮਾਰਕ ਉਹਨਾਂ ਦਾ ਭੱਠੇ ਦਾ।
ਤੇ ਕੀ ਕਾਹਦੇ ਰੌਲਾ ਕਾਹਦੇ ਸਕੂਲ ਤੋਂ ਪਿਆ ਇਹਨਾਂ ਦਾ?
ਪੈਸੇ ਲੈਣ ਗਏ, ਪੈਸੇ ਕੋ ਲੈਣੇ ਸੀ ਇਹਨਾਂ ਮੁੰਡੇ ਨੇ।
ਅੱਛਾ।
ਇਹਨਾਂ ਨੇ ਪੈਸੇ ਮੰਗੇ ਜਾ ਕੇ, ਦੋ ਬੁੜੀਆਂ ਗਲ ਕੋਲ ਪੈ ਗਈਆਂ ਜਾ ਕੇ, ਤੇ ਬਾਅਦ 'ਚ ਬੰਦੇ ਵਾਹ ਗਲ ਪੈ ਗਈ। ਇਹ ਦੋ ਜਣੇ ਸੀ।
ਉਹ ਕਿੰਨੇ ਕੁ ਬੰਦੇ ਸੀ?
ਉਹ ਬੰਦੇ ਸੀਗੇ 7-8 ਜਣੇ, ਬੁੜੀਆਂ ਬਹੁਤ ਸੀ।
ਕਿੱਥੇ ਮਾਰੀਆਂ ਸੱਟਾਂ?
ਸੱਟਾਂ ਸਿਰ 'ਚ ਮੁੰਡੇ ਬਹੁਤ ਜ਼ਿਆਦਾ, ਇਹ ਬੇਹੋਸ਼ੀ ਜੋ ਬੇਹੋਸ਼ੀ ਚੱਕ ਲਿਆਂਦਾ ਇਹਨਾਂ ਨੂੰ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਅਜੇ ਤਾਂ ਕੋਈ ਨਹੀਂ ਕੀਤੀ।
ਕੀ ਮੰਗ ਕਰਦੇ?
ਮੰਗ ਆਪਣੇ ਦੂਜਾ ਇਹਨਾਂ ਦਾ ਹੋਵੇ ਕਾਰਵਾਈ ਨਾ ਪੂਰੀ, ਜਿੰਨਾ ਸੱਟਾਂ ਮਾਰੀਆਂ।
ਸਰ, ਫਰੀਦਕੋਟ ਦੇ ਚਹਿਲ ਰੋਡ ਇੱਕ ਭੱਠੇ ਤੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਪੰਜਾਬੀ ਲੇਬਰ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਕਰਦੇ?
ਕਹਿੰਦਾ ਜੀ, ਇਹ ਕੋਈ ਇਹ ਨਹੀਂ ਹੈਗਾ ਪ੍ਰਵਾਸੀ ਮਜ਼ਦੂਰ ਜਾਂ ਜਿੱਦਾਂ ਤੁਸੀਂ ਕਹਿੰਦੇ ਪੰਜਾਬੀ ਵਾਲਾ ਨਹੀਂ ਹੈਗਾ ਐਂਗਲ। ਇਹ ਭੱਠੇ ਦੀ ਲੇਬਰ ਆਪਸ 'ਚ ਲੜ ਪਈ ਹੈਗੀ ਹੈ। ਉਹਦੇ 'ਚ ਜਿਹਨੂੰ ਕਹਿੰਦੇ ਕਿ ਕੁਝ ਦੋਵੇਂ ਧਿਰਾਂ ਦੀਆਂ ਆਪਸ 'ਚ ਲੜਾਈ ਹੋ ਗਈ, ਦੋਵੇਂ ਤਰ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹ ਦਾਖਲ ਹੈਗੇ ਨੇ ਤੇ ਅਸੀਂ ਜੋ ਬਣਦੀ ਕਾਰਵਾਈ ਉਹ ਕਰਾਂਗੇ। ਐਜ਼ ਸੱਚ ਕੋਈ ਇਹ ਐਂਗਲ ਨਹੀਂ ਹੈਗਾ ਪੰਜਾਬੀ ਵਰਸਸ ਜਾਂ ਬਿਹਾਰ ਵਾਲਾ ਜਾਂ ਇਮੀਗ੍ਰੈਂਟ ਵਾਲਾ।
ਕਿੰਨੇ ਲੋਕਾਂ ਦੇ ਖਿਲਾਫ ਕੋਈ ਮਾਮਲਾ ਦਰਜ ਕੀਤਾ ਗਿਆ ਜੀ?
ਉਹ ਸਾਡਾ ਐਜ਼ ਪਰ ਲਾਅ ਜੋ ਵੀ ਹੈਗਾ ਉਹ ਕਰ ਰਹੇ ਹਾਂ।